ਇੱਥੇ ਫਸਲਾਂ ਦਾ ਨੁਕਸਾਨ ਹੋ ਗਿਆ, ਜਿੰਨੀਆਂ ਵੀ ਫਸਲਾਂ ਇੱਥੇ ਸੌ ਪਰਸੈਂਟ ਖਤਮ ਹੋ ਚੁੱਕੀਆਂ ਨੇ ਤੇ ਜਿਵੇਂ ਰੇਤ ਚੜ ਗਿਆ ਖੇਤਾਂ ਦੇ ਵਿੱਚ ਢਾਈ ਤਿੰਨ ਤਿੰਨ ਫੁੱਟ, ਜਿਵੇਂ ਆਹ ਟਾਹਣੀਆਂ ਵਗੈਰਾ ਨੇ, ਸਭ ਮਕਾਨ ਕੋਲ ਡਿੱਗ ਪਏ, ਕਿਸੇ ਦੇ ਘਰ ਬਾਰ ਲੁੜ ਗਿਆ। ਹਾਂਜੀ, ਟੋਏ ਟਿੱਬੇ ਕਾਫੀ ਪੈ ਗਏ ਨੇ। ਆਹ ਵੇਖ ਰਹੇ ਹੋ ਤੁਸੀਂ, ਬਹੁਤ ਮਾੜਾ ਹਾਲ ਹੋਇਆ ਪਿਆ ਜੀ। ਸੜਕਾਂ ਜਿਹੜੀਆਂ ਲਿੰਕ ਰੋਡ ਸੀ ਟੁੱਟ ਗਏ ਸਾਰੇ। ਆਹ ਲੈਵਲ ਗਰਾਊਂਡ ਸੀ ਸਾਡਾ ਸਕੂਲ ਦਾ ਜਿਹੜਾ ਆਹ ਆਪਣਾ ਖੇਡ ਮੈਦਾਨ, ਉਹ ਟੁੱਟ ਗਿਆ। ਹਾਲਾਤ ਬਹੁਤ ਮਾੜੇ ਨੇ ਜੀ। ਤਿੰਨ ਕਿਲੋਮੀਟਰ ਸੜਕ ਹੈਗੀ ਹੈ, ਸਾਰੀ ਟੁੱਟ ਗਈ, ਇੱਥੋਂ ਟੋਏ ਪੈ ਗਏ। ਮੰਗ ਅਸੀਂ ਇਹ ਕਰਨਾ ਚਾਹੁੰਦੇ ਕਿ ਇਹ ਜਿਹੜਾ ਦਰਿਆ ਹੈਗਾ ਜਾਂ ਤਾਂ ਡੂੰਘਾ ਕੀਤਾ ਜਾਵੇ ਤੇ ਪਾਣੀ ਜਿਹੜਾ ਦਰਿਆ ਦੇ ਵਿੱਚ ਵੀ ਜਾਵੇ, ਜਾਂ ਫਿਰ ਜਿਹੜੀ ਤਾਰਬੰਦੀ ਦੇ ਉੱਤੇ ਬੰਨ ਪਾਇਆ ਜਾਵੇ ਤੇ ਪਾਣੀ ਸਾਡੇ ਵੱਲ ਨਾ ਆਵੇ।
ਸੰਤਾਲੀ ਫੁੱਟ ਉੱਤੇ ਸਾਡੀ ਥਾਂ ਪਈ ਹੈ।
ਹਾਂ, ਸੰਤਾਲੀ ਫੁੱਟ ਕਹਿੰਦੇ ਫਿਰ ਜਗ੍ਹਾ ਉੱਥੇ ਪਈ ਹੈ ਆਪਣੇ, ਹਾਂ, ਉੱਥੇ ਬੰਨ ਪਾਇਆ ਜਾਏ, ਫਿਰ ਕੋਈ ਫਸਲ ਸਾਡੀ ਬਚ ਸਕਦੀ।
ਉੱਥੇ ਬੰਨ ਪਾਇਆ। ਦੋ ਪਾਸੇ
ਸੰਸਥਾ ਵਾਲੇ ਵੀ ਕਹਿ ਰਹੇ ਨੇ, ਕਹਿੰਦੇ ਕਿਸਾਨ ਕਹਿੰਦੇ ਵੀ ਤੁਹਾਡੀਆਂ ਅਸੀਂ ਟਰੈਕਟਰ ਮੰਗਾ ਕੇ ਤੁਹਾਡਾ ਜਿਹੜੇ ਆ ਫਸਲਾਂ ਬਚਾਵਾਂਗੇ, ਪੱਧਰੀ ਕਰਾਂਗੇ, ਜ਼ਮੀਨ ਜਿੱਥੇ ਰੇਤਾ ਰੇਤਾ ਵੀ ਚੁਕਾਵਾਂਗੇ। ਜੇ ਮਿੱਟੀ ਵਿੱਚ ਮਿਕਸ ਹੈਗੀ ਫਿਰ ਤਾਂ ਕੀ ਵਿਕਿਆ ਜਾਣਾ ਜੀ। ਹੱਲ ਇਹਦਾ ਇਹ ਹੋਣਾ ਚਾਹੀਦਾ, ਪੱਧਰੀ ਕਰਕੇ ਸਾਨੂੰ ਦਿੱਤੀ ਜਾਵੇ ਜ਼ਮੀਨ ਜਿਹੜੀ ਟੋਏ ਟਿੱਬੇ ਹੈਗੇ ਨੇ, ਤੇ ਜਾਂ ਫਿਰ ਬੰਨ ਪਾਇਆ ਜਾਵੇ ਦਰਿਆ ਦੇ ਉਰਲੀ ਸਾਈਡ, ਤੇ ਸਾਰੇ ਜਿਹੜੇ ਅੱਠ ਦਸ ਪਿੰਡ ਹੈਗੇ ਨੇ ਸਾਰੀ ਬਚਤ ਹੋ ਜਾਏਗੀ ਇਹਨਾਂ ਦੀ, ਬਾਰਾਂ ਪਿੰਡਾਂ ਦੀ। ਮੰਗ ਜੀ ਕਰਨੇ ਅਸੀਂ। ਉਹ ਸਮਣਾ ਸਾਹਿਬ ਆਏ ਸੀ, ਕਹਿੰਦੇ ਸੀ ਵੀ ਸੈਂਟਰ ਦਾ ਕੰਮ ਹੈਗਾ ਜੀ, ਸੈਂਟਰ ਦੇ ਅੰਡਰ ਚ ਹੈਗਾ ਇਹ ਬੰਨ ਜਿਹੜਾ।
ਚਾਰ ਘਰਾਂ ਦੇ ਸੱਤ ਸੱਤ ਫੁੱਟ, ਇੱਕ ਵਜ਼ੀਰ ਸਿੰਘ, ਇੱਕ ਮੋਹਨ ਸਿੰਘ, ਕੁਲਵੰਤ ਸਿੰਘ, ਅਮੀਰ ਸਿੰਘ, ਵੱਡਾ ਸਿੰਘ, ਇਹ ਚਾਰ ਪੰਜ ਘਰਾਂ ਦੇ ਤਾਂ ਬਾਹਲਾ ਹੀ ਰੇਤਾ ਹੈ, ਸੰਤਾ ਸਿੰਘ। ਤੇ ਬਾਕੀ ਜਿਹੜਾ ਰਕਬਾ ਨਾਲ ਦੇ ਸਾਡੇ ਗੁਆਂਢ ਗੁਆਂਢ ਉਹਨਾਂ ਦੀ ਵਾਧੂ ਹੈਗਾ ਹੈ। ਤੇ ਬਾਕੀ ਅਸਲ ਰੇਤਾ ਇੱਥੇ ਟਿੱਬੀ ਤੇ ਵਧੀਆ ਪਿਆ ਹੈ, ਜਿਹਨੇ ਚਾਣਾ ਹੋਵੇ, ਲੋੜ ਹੋਵੇ, ਸਾਡੇ ਨਾਲ ਸਿੱਧੀ ਗੱਲ ਕਰਨ। ਪੰਜਾਂ ਘਰਾਂ ਬਣੇ ਜਿਹਨੇ ਆ ਵੀਹ ਤੋਂ ਕਿੱਲਿਆਂ 'ਚ ਰੇਤਾ ਹੈ ਵਧੀਆ ਪਿਆ ਹੈ। ਜਿਹਨਾਂ ਭਰਾਵਾਂ ਨੇ ਪਿੰਡਾਂ ਵਿੱਚ ਆਉਣਾ ਹੋਵੇ ਸਾਡੇ ਨਾਲ ਸਿੱਧਾ ਹਾਂ ਕਰਨ ਤੇ ਅਸੀਂ ਰੇਟ ਮਕਾਣਾ ਰਹੇ, ਇਹ ਨਾ ਕੋਈ ਪਰਚੀਆਂ ਕੱਟਦੇ ਫਿਰਨ, ਕੋਈ ਪਾਣੀ ਦੇ ਮੰਗਣ ਵੀ ਗਲਾਸ ਪਾਣੀ ਦਾ ਪਵਾ ਤੇ ਵੀ ਦਸ ਰੁਪਏ ਕੱਢ, ਅਸੀਂ ਚਾਹ ਫ੍ਰੀ ਦੇਵਾਂਗੇ ਜਿੱਥੇ ਖੱਡਾ ਚਲਾਵਾਂਗੇ। ਸਾਡੇ ਵੱਲੋਂ ਜਿਹੜੇ ਟਰਾਲੀਆਂ ਵਾਲੇ ਭਰਾ ਆਵਣ ਤੇ ਮਸ਼ੀਨ ਵਾਲੇ ਅਸੀਂ ਚਾਹ ਪਾਵਾਂਗੇ ਆਪੇ, ਕੋਈ ਪੈਸਾ ਨਾ ਲਵੇ, ਕੋਈ ਕਿਧਰੇ ਨਾ ਲਵਣ ਤੇ ਸਾਡਾ ਰੇਤਾ ਚੋ ਜਾਵੇ। ਸਰਕਾਰ ਵਰਗੀ ਸਾਹਮਣੇ ਦੀ ਧੰਨਵਾਦ ਹੈ ਜੇ ਸਹੀ ਲਵਾਂ ਦੇ ਰੇਟ, ਜੇ ਸਰਕਾਰ ਜਿੰਨਾ ਆਪਾਂ ਨੂੰ ਕਵਣ ਆ ਮਾਲਕੀ ਭਰਾਈ ਵਿੱਚ ਅਸੀਂ ਕਰਾ ਲਵਾਂਗੇ, ਮਸ਼ੀਨਾਂ ਹੋਣੀਆਂ ਕੋਈ ਲਾਲਚ ਸੇ ਇਹ ਨੇ ਵੀ ਨਿਰੀਆਂ ਟਰਾਲੀਆਂ ਖੜੀਆਂ ਹੋਣ ਤੇ ਭਰੀ ਨਾ ਤੇ ਵਿਚਾਰੇ ਤੇਲ ਬਾਲਦੇ ਬਾਲਦੇ ਪਿੱਛੇ ਹੀ ਠੱਲਣ ਤੇ ਉਹਨਾਂ ਨੂੰ ਇੱਥੇ ਖੜੀਆਂ ਨੂੰ ਟਰਾਲੀਆਂ ਦੇ ਨੂੰ ਰੋਟੀ ਵੀ ਨਾ ਕੋਈ ਦੇਵੇ। ਅਸੀਂ ਆਪੇ ਇਹਨਾਂ ਦਾ ਪ੍ਰਬੰਧ ਕਰਾਂਗੇ, ਉਹਨੀਆਂ ਕੋ ਹਿਸਾਬ ਨਾਲ ਲਿਆਵਣ, ਆਹ ਪੁਲ ਜੜਾਵਾਂ ਦੇ, ਇਧਰ ਲਿਆਵਾਂ ਦੇ, ਰੇਤਾ ਚੋ ਜਾਵੇ, ਵਧੀਆ ਗੱਲ ਹੈ। ਰੇਤਾ ਸੱਤ ਸੱਤ ਫੁੱਟ ਹੈਗਾ ਹੈ। ਜਿੰਨੇ ਜਿੰਨੇ ਭਰਾਵਾਂ ਤੇ ਰੇਤਾ ਹੈਗਾ ਤੇ ਵੀ ਕੋਈ ਤਾਂ ਕਿਹੜਾ ਸਹਾਇਤਾ ਦੇਵਣ ਆਉਂਦਾ ਹੈਗਾ, ਹੁਣ ਤੇ ਸਾਨੂੰ ਤੇ ਰੇਤੇ ਵਾਲਾ ਕੋਈ ਪੁੱਛਦਾ ਕੋਈ ਨਹੀਂ, ਨਾ ਸਾਡੀ ਦੁਕਾਨ ਕੋਈ ਨਹੀਂ, ਕੋਈ ਤੇਲ ਤੋੜ ਸਾਨੂੰ ਦੇਵਣ। ਜਿਹੜੀ ਦੂਜੀ ਆ ਪਈ ਪੈਲੀ ਉਹ ਤੇ ਚਲੋ ਆਪੇ ਵਗ ਜਾਂਦੀ, ਅੱਖ ਅੱਖ ਤੇ ਮੈਂ ਮੈਂ- ਮੇਰੇ ਰੰਗਾ ਮੈਂ ਬੀਜ ਦੇਣਾ, ਸਾਡਾ ਹੱਕ ਬਣਦਾ ਸਾਨੂੰ ਤੇਲ ਵੀ ਦੇਵਣ, ਇਹ ਖਾਦ ਵੀ ਦੇਵਣ, ਸਿੱਧਾ ਸਾਡੇ ਰੇਤੇ ਕੋਲ ਆ ਵੀ ਆ ਪੈਲੀ ਕਿੰਦੀ ਏ, ਸਾਨੂੰ ਇੱਥੇ ਉਹ ਤੇ ਦੇਵੇ ਬਾਹਰ। ਹੁਣ ਉੱਥੇ ਪਿੰਡਾਂ ਦੇ ਵੰਡ ਦੇ ਵੀ ਦਾ ਹੈਗਾ ਨਾ, ਕਿਦੀ ਪੈਲੀ ਵੀ ਨਹੀਂ ਹੈਗੀ, ਉਹ ਵੀ ਲੈ ਜਾਂਦਾ ਹੈ।
ਸਾਨੂੰ ਕੁਛ ਨਹੀਂ, ਸਾਨੂੰ ਕੋਈ ਦਿੰਦਾ ਹੀ ਕਿੱਥੇ। ਅਸੀਂ ਦਿਹਾੜੀ ਜਾਂਦੇ ਰਹੇ ਤੇ ਮਗਰੋਂ ਵੰਡ ਵੰਡ ਦਿੰਦੇ ਨੇ। ਗਲੀਆਂ ਬਰੀਚੀਆਂ ਖਲੀਆਂ ਨੇ। ਆਹ ਟਰਾਲੀ ਵਧੀਆ, ਮੈਂ ਆਪ ਖਲੋ ਤੇ ਮੈਂ ਟਰਾਲੀ ਭਰਾਵਾਂ ਦਾ ਤੇ ਲਗਾ ਦੇਵਾਂ ਦਾ। ਭਗਵੰਤ ਮਾਨ ਬੰਦਾ ਚੰਗਾ ਹੈ, ਸਾਡਾ ਰੇਤਾ ਚੋ ਜਾਵੇ, ਸਵਣਾ ਹੀ ਬੰਦਾ ਚੰਗਾ ਹੈ, ਰੇਤਾ ਚੋ ਜਾਵੇ ਤੇ ਸਾਨੂੰ ਕੋਈ ਸਹਾਇਤਾ ਦੇਵੇ ਰੇਤੇ ਵਾਲੇ ਨੂੰ, ਠੀਕ ਹੈ।
ਤਾਂ ਹੀ ਚੰਗਾ ਹੈ।
ਹਾਂ, ਮੁੜ ਚੰਗਾ ਹੈ ਵੀ ਮਾਜਬਾ ਵੀ ਚਾਹੀਦਾ ਹੀ ਸਾਨੂੰ, ਕੋਠੇ ਵੀ ਚਾਹੀਦੇ ਨੇ ਸਾਰੇ ਪਿੰਡ ਵਾਲਿਆਂ ਨੂੰ, ਸਾਰੇ ਭਰਾਵਾਂ ਨੂੰ। ਤੇ ਜੇ ਡਿੱਗੇ ਪੈਣੀ ਗਣੇ ਤੇ ਉਹ ਕਿਹੜਾ ਜਿਹੜਾ ਡਾਣੀ ਡਾਣੀ ਕੀਤੀ ਜਾਂਦਾ, ਡਾਣੀ ਉਹ ਦੂਜੇ ਪਿੰਡ ਵਾਲੇ ਮਰੇ ਹੋਏ ਨੇ। ਸਾਰਾ ਕੁਝ ਇੱਕੋ ਵੰਡ ਤੇ ਦਿਓ, ਬਰਾਬਰ ਦਿਓ।
ਬਰਾਬਰ ਦਾ
ਉਹ ਕੋਈ ਲਗਾ ਜਾਂਦਾ ਈ ਉਹ ਡਾਣੀ ਤੇ ਕੋਈ ਭਈਆ ਲਗਾ ਜਾਂਦਾ ਈ, ਕੋਈ ਦੂਜੇ ਲਗੇ ਜਾਂਦੇ, ਪੈਸੇ ਵੰਡ ਤੇ ਵਿਚਾਰੇ ਮਗਰ ਵੱਜੇ ਫਿਰਦੇ ਨਹੀਂ ਸਕੂਟਰਾਂ ਦਾ ਤੇਲ ਸਾੜ ਸਾੜ ਤੇ।
ਦੋਨੇ ਨਾਨਕੇ ਰਹਿਣ ਵਾਲੇ ਤੇ ਸਰਦਾਰ ਸਿੰਘ ਮੇਰੇ ਨਾਂ ਹੈ। ਤੇ ਦੋ ਹਜ਼ਾਰ ਤੇਈ ਚ ਵੀ ਸਾਡੇ ਮਨੇ ਰੇਤਾ ਬਹੁਤ ਹੀ ਪਿਆ ਹੈ ਤੇ ਹੁਣ ਅੱਜ ਅੱਜ ਵੀ ਜੋ ਕਾਰ ਹੋ ਗਈ, ਜੋ ਰੇਤਾ ਬਹੁਤ ਹੀ ਪੈ ਗਿਆ, ਜਿੰਨਾ ਵੀ ਕਹੀਏ ਓਨਾ ਹੀ ਅੱਸੀ ਨੱਬੇ ਕਿੱਲਿਆਂ 'ਚ ਰੇਤਾ ਪੈ ਗਿਆ, ਤਿੰਨ ਚਾਰ ਚਾਰ ਫੁੱਟ ਪੈ ਗਿਆ ਰੇਤਾ ਤੇ ਕਿਤੇ ਟੋਏ ਪੈ ਗਏ, ਬਹੁਤ ਹੀ ਕਾਫੀ ਨੁਕਸਾਨ ਹੋਇਆ ਹੈ। ਤੇ ਜੇਕਰ ਸਾਡੀ ਮਦਦ ਕਰ ਸਕਦੀ ਤੇ ਸਰਕਾਰ ਕਰ ਸਕੇ ਤਾਂ ਬਹੁਤ ਧੰਨਵਾਦ ਹੁੰਦਾ, ਨਹੀਂ ਤਾਂ ਪੈਲੀ ਤਾਂ ਛੱਡੀ ਨਹੀਂ ਜਾ ਸਕਦੀ ਜ਼ਿਮੀਂਦਾਰ ਨੂੰ, ਕਿਉਂ ਜ਼ਿਮੀਂਦਾਰ ਕੱਖਾਂ ਦੇ ਵੇਲੇ ਜ਼ਿਮੀਂਦਾਰ ਪੈਲੀ ਨਾਲ ਹੀ ਫਸਲ ਨਾਲ ਹੀ ਹੁੰਦਾ ਹੈ।
ਦੋ ਹਜ਼ਾਰ ਤੇਈ ਵਿੱਚ ਹੀ ਕਾਫੀ ਰੇਤਾ ਆ ਗਿਆ ਸੀ।
ਹਾਂਜੀ ਹਾਂਜੀ।
ਉਦੋਂ ਚੱਕਣ ਲੱਗੇ ਕਾਫੀ ਮੁਸ਼ਕਲ ਆਈ ਹੋਏਗੀ।
ਬਹੁਤ ਆਈ ਮੁਸ਼ਕਲ ਸੀ। ਸਾਢੇ ਚਾਰ ਲੱਖ ਦਾ ਮੈਂ ਆਪ ਅਮ, ਵੀ ਮੈਂ ਡੀਜ਼ਲ ਦੀ ਲਵਾ ਰਿਹਾ ਤੇ ਤੀਹ ਹਜ਼ਾਰ ਰੁਪਈਏ ਜਿਹੜੇ ਟਰੈਕਟਰਾਂ ਦੀ ਟੁੱਟ ਬੰਦ ਦੇ ਮੈਂ ਤੀਹ ਹਜ਼ਾਰ ਰੁਪਈਏ ਉਹ ਲਵਾਇਆ। ਤੇ ਹੁਣ ਅੱਜ ਜਿਹੜੇ ਅੱਜ ਵੀ ਲੋਕ ਐਵੇਂ ਹੀ ਨੁਕਸਾਨ ਹੋ ਗਏ ਬਹੁਤ ਜ਼ਿਆਦੇ। ਕਿਤੇ ਤੇ ਚਾਰ ਫੁੱਟ ਟੋਇਆ ਪਿਆ ਪਿਆ, ਕਿਤੇ ਦਸ ਬਾਰਾਂ ਫੁੱਟ ਵੀ ਟੋਇਆ ਪਿਆ, ਪੰਦਰਾਂ ਫੁੱਟ। ਰੇਤਾ ਇਹ ਤੇ ਮਿੱਟੀ ਰਲੀ ਵੀ ਹੈ, ਰੇਤਾ ਪੂਰਾ ਚਿੱਟਾ ਹੈ ਨਹੀਂ, ਨਾ ਵੇਖ ਸਕਦਾ ਉਹ ਰੇਤਾ। ਜਿਵੇਂ ਉਹ ਵੀਹ ਫੁੱਟ ਟੋਇਆ ਪਿਆ ਪਿਆ, ਇਹ ਵੀਹ ਫੁੱਟ ਚ ਰੇਤਾ ਕਿੰਨਾ ਕੁ ਇਹਦੇ ਚ ਪਵੇਗਾ? ਇਹਦੇ ਚ ਤਾਂ ਬਸ ਜੋ ਥੋੜਾ ਘਣਾ ਪਵੇਗਾ, ਉਸ ਤੋਂ ਬਾਅਦ ਇਹ ਰੇਤਾ ਕਿੱਧਰ ਜਾਵੇਗਾ? ਪੱਧਰ ਪੈ ਤੇ ਇਹਦੇ ਉੱਤੇ ਮਿੱਟੀ ਪੈ ਜਾਵੇ ਜਾਂ ਇਹ ਸਾਰਾ ਰੇਤਾ ਸਾਡਾ ਬਾਹਰ ਕਿਸੇ ਪਾਸੇ ਨਿਕਲ ਜਾਵੇ। ਨਹੀਂ ਦੇਖਣ ਕੋਈ ਨਹੀਂ ਆਇਆ। ਬਾਕੀ ਭੈਣਾਂ ਭਰਾ ਕਹਿੰਦੇ ਨੇ ਵੀ ਅਸੀਂ ਕੋਈ ਮਦਦ ਕਰਾਂਗੇ। ਬਾਕੀ ਹੁਣ ਅੱਗੇ ਜ਼ਿਮੀਂਦਾਰਾਂ ਦੇ ਜਾਂ ਆਪਣੇ ਭੈਣਾਂ ਭਰਾਵਾਂ ਦੇ ਹੈ ਜਾਂ ਸਰਕਾਰ ਦੀ ਮਰਜ਼ੀ ਹੈ। ਇਹ ਤਾਂ ਸੌ ਪਰਸੈਂਟ ਹੀ ਸਾਰੇ ਹੀ ਬਿਲਕੁਲ ਜ਼ੀਰੋ ਹੀ ਹੋ ਗਏ। ਸਾਡੇ ਪਿੰਡਾਂ ਦੇ ਤਿੰਨ ਸੌ ਕਿੱਲਾ ਤਾਂ ਹੈ ਦੋਨੇ ਸਿਕੰਦਰੀ ਦਾ ਤੇ ਮਾਤਮ ਨਗਰ ਦੇ ਆਪਾਂ ਨੂੰ ਜਾ ਕੇ ਲਾ ਲਈ ਕਿੰਨੀ ਪੈਲੀ ਬਣੀ, ਸੋਲਾਂ ਪੰਦਰਾਂ ਸੋਲਾਂ ਸੌ ਕਿੱਲਾ ਹੈ। ਸਾਡੀ ਪੈਲੀ ਇਹ ਕਾਵਾਂ ਵਾਲੀ ਦੀ ਜਿਹੜੇ ਮਾਚ ਇਹ ਵੀ ਹੈਗੀ ਹੈ ਨਾ, ਇਹ ਸੱਠ ਕਿੱਲਾ ਹੈ, ਪੰਜਾਹ ਕਿੱਲਾ ਬਾਣੀ, ਸੱਠ ਬਾਣੀ। ਬਹੁਤ ਨੁਕਸਾਨ ਹੋਇਆ। ਜਿਹੜੇ ਢਾਣੀਆਂ ਤੇ ਜਿਵੇਂ ਵਹਿਰੇ ਨਾਲ ਪਾਣੀ ਪੈਂਦਾ ਰਿਹਾ, ਇੱਕਦਮ ਥੱਲੋਂ ਨੇ ਮੁੱਢ ਹੀ ਪੱਟ ਦਿੱਤੇ ਮਕਾਨਾਂ ਦੇ। ਸੜਕਾਂ ਤੋਂ ਪ- ਕਾਫੀ ਪੈ ਪੈਂਟ ਹੋਏ ਤੇ ਇਹਨਾਂ ਕੀ ਕਿਸੇ ਥਾਂ ਮ, ਸੜਕਾਂ ਚੱਲਣ ਹੋ ਗਈਆਂ, ਕਿਸੇ ਥਾਂ 'ਚ ਰਹਿੰਦੀਆਂ ਨੇ। ਇਹ ਸਾਰੀ ਆ ਹੁਣ ਸੜਕ ਤੋੜ ਹੀ ਟੁੱਟੀ ਪਈ ਹੈ।
ਤੇ ਇਹ ਸੜਕ ਦੇ ਤਾਂ ਹੁਣ ਪੱਲੇ ਕੁਛ ਵੀ ਨਹੀਂ। ਜੇਕਰ ਇਹ ਨਵੀਂ ਬਣੇ ਤਾਂ ਫੇਰ ਹੀ ਕੁਛ ਹਾਸਲ ਹੋ ਸਕਦਾ ਹੈ। ਨਹੀਂ ਤੇ ਇਹ ਤਾਂ ਡਿੱਗਾ ਅਮ, ਰੋੜੇ ਐਵੇਂ ਹੀ ਡਿੱਗਦੇ ਰਹੇ ਨੇ, ਕਦੇ ਅਸੀਂ ਐਂ ਡਿੱਗ ਪਏ, ਕਦੇ ਐਂ ਰੇੜੇ ਡਿੱਗ ਪਏ। ਅਸੀਂ ਇਹ ਮਦਦ ਕਰਨੇ ਵੀ ਸਾਨੂੰ ਪੈਲੀ ਕੋਈ ਸਾਡੀ ਇੱਕੋ ਜਿਹੀ ਹੋ ਜਾਵੇ, ਕੋਈ ਅਸੀਂ ਅੱਗੇ ਕਣਕ ਅਸੀਂ ਬੀਜ ਸਕੀਏ। ਕੋਈ ਸਾਡੀ ਮਦਦ ਸਰਕਾਰ ਕਰੇ, ਕੋਈ ਭੈਣਾਂ ਭਰਾ ਕਰਨ, ਜਿਵੇਂ ਹਾਂ ਸੰਸਥਾ ਕਰਨ। ਮੰਗਦੇ ਅਸੀਂ ਇਹ ਨੇ ਵੀ ਸਾਨੂੰ ਲੱਖ ਰੁਪਏ ਮਿਲ ਜਾਏ, ਪਰ ਬਾਕੀ ਇਹਨਾਂ ਵੀ ਜਿਵੇਂ ਸਾਡੇ ਤੇਈ ਚ ਵੀ ਸਾਨੂੰ ਕੋਈ ਮੰਦੇ ਜਾ ਥੋੜੇ ਪੈਸੇ ਦੇ ਤੇ ਲਾਲਚ ਦੇ ਤੇ ਚੱਲ ਵੀ ਤੁਹਾਨੂੰ ਫੇਰ ਦੇਵਾਂਗੇ, ਸਰਕਾਰ ਸਾਨੂੰ ਕੁਛ ਵੀ ਨਹੀਂ ਦਿੱਤਾ ਉਹਦਾ ਵੀ।
ਹੁਣ ਵੀਹ ਹਜ਼ਾਰ ਐਲਾਨ ਕੀਤਾ ਹੈ, ਉਹ ਵੀ ਥੋੜਾ ਹੈ ਜਾਂ ਠੀਕ ਹੈ ਜਿਵੇਂ ਵੀਹ ਹਜ਼ਾਰ?
ਨਹੀਂ ਜੀ, ਵੀਹ ਹਜ਼ਾਰ ਨਾਲ ਤਾਂ ਕੀ ਸਾਡਾ ਬਣਨਾ, ਕੁਛ ਵੀ ਨਹੀਂ, ਖਰਚਾ ਹੀ ਨਹੀਂ ਮੁੜਨਾ ਸਾਡਾ।
ਖਰਚਾ ਹੀ ਮੁੜਨਾ।
ਘੱਟ ਤੋਂ ਘੱਟ ਕਿੰਨਾ ਦਿੱਤਾ ਜਾਵੇ ਜਿੰਦਾ ਨਾਲ ਪੂਰਾ ਹੋ ਜਾਏ
ਕੋਈ ਸਾਨੂੰ ਘੱਟ ਤੋਂ ਘੱਟ ਵੀ ਪੰਜਾਹ ਹਜ਼ਾਰ ਰੁਪਈਏ ਤਾਂ ਜ਼ਰੂਰ ਚਾਹੀਦੇ ਸੌ ਪਰਸੈਂਟ।
ਕਿੱਲੇ ਦਾ?
ਕਿਉਂ ਲੱਖ ਦਾ ਆਪਾਂ ਨੂੰ ਆਮ ਕਿੱਲਾ ਸਵਾ ਲੱਖ ਦਾ ਹੁੰਦਾ ਹੈ, ਤੇ ਜੇਕਰ ਆਪਾਂ ਨੂੰ ਪੰਜਾਹ ਹਜ਼ਾਰ ਦੇਤਾ ਜੇ ਸਾਡੇ ਕੋਈ ਆ ਰੇਤਾ ਰੂਤਾ ਸੀ ਕੋਈ ਹੋਰ ਉੱਪਰ ਕਰ ਲੈ ਸਾਂ, ਕੋਈ ਕਣਕ ਬੀਜਣੀ ਸਾਡੀ ਕੋਈ ਹੱਲ ਹੋ ਜਾਸੇ, ਜਾਂ ਸਰਕਾਰ ਚੱਕ ਲਵੇ ਜਾਂ ਆਸੇ ਪਾਸੇ ਕਿਤੇ ਜੋੜ ਜਾਵੇ ਤੇ ਵਧੀਆ ਗੱਲ ਹੈ। ਜਿਵੇਂ ਨਾ ਟੋਏ ਪਏ ਪਏ ਨੇ, ਇਹ ਤਾਂ ਕਿਸੇ ਦੀ ਹਾਲਤ ਹੀ ਨਹੀਂ, ਕਣਕ ਤਾਂ ਬੀਜ ਹੀ ਨਹੀਂ ਸਕਦੀ। ਸਾਡੇ ਮੰਗ ਇਹ ਵੀ ਸੰਤਾਲੀ ਫੁੱਟ ਸਾਡੀ ਥਾਂ ਛੱਟੀ ਵੀ ਬਾਰਡਰ ਤੇ ਤਾਰ ਦੇ ਕੋਲ, ਉਹ ਤਾਰ ਦੇ ਕੋਲ ਹੀ ਸਾਨੂੰ ਬੰਨ ਚਾਹੀਦਾ ਹੈ, ਜਿਹੜੇ ਸਾਡੇ ਬਾਰਾਂ ਤੇਰਾਂ ਪਿੰਡ ਸਾਰੇ ਬਚ ਜਾਂਦੇ। ਮੰਗ ਸਾਡੀ ਇਹ। ਤੇ ਬਾਕੀ ਸਾਨੂੰ ਜੇਕਰ ਸਰਕਾਰ ਕੋਲ ਨਹੀਂ ਕੁਛ ਹੈਗਾ, ਸਾਨੂੰ ਮੁਆਵਜ਼ਾ ਨਾ ਦੇਵੇ, ਕੋਈ ਗੱਲ ਨਹੀਂ, ਅਸੀਂ ਮੁਆਵਜ਼ੇ ਦੇ ਸਾਨੂੰ ਨਹੀਂ, ਸਾਡੀ ਪਹਿਲੀ ਵੇਲੀ ਪਈ ਤੇ ਕੋਈ ਗੱਲ ਨਹੀਂ, ਸਾਨੂੰ ਬੰਨ ਦੇ ਦੇਵੇ ਬਸ। ਸਾਡੀ ਇਹ ਖੁਆਇਸ਼ ਹੈ ਸਰਕਾਰਾਂ ਦੇ ਅੱਗੇ ਵੀ ਇੱਕੋ ਸਾਨੂੰ ਬੰਨ ਹੀ ਦੇ ਦੇਣ ਬਸ, ਸਾਨੂੰ ਕੋਈ ਚੀਜ਼ ਰੇਤਾ ਵੀ ਨਾ ਇੱਕੋ ਜਿਹਾ ਕਰ ਦੇਣ, ਤਾਰਬੰਦੀ ਦੇ ਉੱਤੇ ਸਾਨੂੰ ਬਸ ਬੰਨ ਦਿੱਤਾ ਜਾਵੇ, ਅਸੀਂ ਆਪੇ ਕਰ ਲੈ।
ਤਾਰਬੰਦੀ ਨਾਲ ਦਾ ਬੰਨ ਪਾਏ।
ਸਾਡੀ ਵਿਹਲੀ ਪੈਲੀ ਪਈ ਰਹੇ, ਕੋਈ ਡਰ ਨਹੀਂ, ਦੋ ਕਨਾਲ ਚਾਰ ਕਨਾਲ ਵੇਚ ਦੇਵਾਂਗੇ, ਕਰਜ਼ਾ ਲਾ ਲੈ।